ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਰਬੱਤ ਨਗਰ ਨਿਵਾਸੀ ਅਤੇ ਇਲਾਕਾ ਨਿਵਾਸੀ ਗੁਰੂ ਕੀ ਆਸਿਕ ਸੰਗਤਾਂ ਨੂੰ ਬੇਨਤੀ ਹੈ ਇਹ ਬੇਨਤੀ ਗੁਰਦੁਆਰਾ ਪਾਨ ਸਾਹਿਬ ਸੱਚੀ ਮੰਜੀ ਨਗਰ ਸੈਦੇਵਾਲਾ ਤਹਿਸੀਲ ਬੜਲਾਡਾ ਜ਼ਿਲ੍ਹਾ ਮਾਨਸਾ ਦੇ ਪ੍ਰਬੰਧਕਾਂ ਵੱਲੋਂ ਹੈ ਗੁਰਦੁਆਰਾ ਪ੍ਰਬੰਧ ਕਮੇਟੀ ਵੱਲੋਂ ਆਪ ਸਾਰੀਆਂ ਗੁਰੂ ਕੀ ਆਸਿਕ ਸੰਗਤਾਂ ਨੂੰ ਨਿਮਰਤਾ ਸਹਿ ਬੇਨਤੀ ਹੈ ਇਹ ਆਪ ਸੰਗਤਾਂ ਦੇ ਸਹਿਯੋਗ ਦੇ ਨਾਲ ਕਾਫੀ ਸਮੇ ਤੋਂ ਗੋਦਵਾਲਾ ਸਾਹਿਬ ਦੀ ਨਵੀਂ ਊਮਾਤ ਜਿਹੜੀ ਉਹ ਬਣ ਰਹੀ ਹੈ ਸਤਗੁਰਾਂ ਦਾ ਹਰਮੰਦਰ ਬਣ ਰਿਹਾ ਜਿਹਦੇ ਵਿੱਚ ਕੇ ਆਪ ਗੁਰੂਕੀਆਂ ਸਿੱਖ ਸੰਗਤਾਂ ਦਾ ਬਹੁਤ ਵੱਡਾ ਯੋਗਦਾਨ ਹੈ ਆਪ ਗੁਰੂਕੀਆਂ ਸਿੱਖ ਸੰਗਤਾਂ ਨੇ ਆਪਣੇ ਦਸਾਂ ਨੌਹਾਂ ਦੀ ਕਿਰਤ ਕਮਾਈ ਵਿੱਚੋਂ ਦਸਵੰਧ ਕਾਰਪਿਟਾਵਾ ਵੱਧ ਤੋਂ ਵੱਧ ਅਰਪਣ ਕਰਕੇ ਤੇ ਸੇਵਾਵਾਂ ਕਰਕੇ ਆਪਣੀਆਂ ਕਮਾਈਆਂ ਨੂੰ ਸਫਲ ਬਣਾਉਂਦੇ ਹੋ ਸੋ ਗੁਰੂ ਪਿਆਰੀ ਸਾਧ ਸੰਗਤ ਜੀ ਜਿੱਥੇ ਵੇਸਮੈਂਟ ਦਾ ਆਪਾਂ ਨੇ ਪਿੱਛੇ ਲੈਂਟਰ ਪਾਇਆ ਸੀ ਹੁਣ ਉਸ ਤੋਂ ਉੱਪਰ ਦਰਬਾਰ ਸਾਹਿਬ ਦੀ ਸੇਵਾ ਚੱਲ ਰਹੀ ਏ ਸੋ ਹੁਣ ਆਪਾਂ ਨੇ ਦਰਬਾਰ ਸਾਹਿਬ ਦਾ ਅੱਧਾ ਲੈਂਟਰ ਜਿਹੜਾ ਉਹ ਪਾਉਣਾ ਸਾਰੀਆਂ ਮੁਕੰਮਲ ਤਿਆਰੀਆਂ ਹੋ ਚੁੱਕੀਆਂ ਕੱਲ ਦਿਨ ਐਤਵਾਰ 15 ਤਰੀਕ ਨੂੰ ਗੁਰਦੁਆਰਾ ਸਾਹਿਬ ਦਾ ਲੈਂਟਰ ਪੈਣਾ ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕਿ ਆਪ ਸਾਰੀਆਂ ਸੰਗਤਾਂ ਨੇ ਹੌਮਹਵਾ ਕੇ ਗੁਰਦੁਆਰਾ ਪੰਜ ਸਾਹਿਬ ਸੱਚੀ ਮੰਜੀ ਨਗਰ ਸਰਦੇਵਾਲਾ ਵਿਖੇ ਪਹੁੰਚਣਾ ਅਤੇ ਪਹੁੰਚ ਕਰਕੇ ਹਰਿਮੰਦਰ ਸਾਹਿਬ ਦੀ ਲੈਂਟਰ ਦੀ ਸੇਵਾ ਵਿੱਚ ਆਪੋ ਆਪਣਾ ਯੋਗਦਾਨ ਪਾ ਕੇ ਜਿੱਥੇ ਆਪਣੀਆਂ ਕਮਾਈਆਂ ਨੂੰ ਸਫਲੇ ਕਰ ਰਹੇ ਹੋ ਉਥੇ ਆਪਣੇ ਸਰੀਰ ਨੂੰ ਵੀ ਸਫਲਾ ਕਰਨਾ ਹੈ ਕਿਉਂਕਿ ਸਤਿਗੁਰਾਂ ਨੇ ਕਿਰਪਾ ਕੀਤੀ ਰਹਿਮਤ ਕੀਤੀ ਆਪਾਂ ਨੂੰ ਰਿਸਟ ਪੁਸ਼ਟ ਪੰਜ ਪੂਤਕ ਸਰੀਰ ਬਖਸ਼ਿਸ਼ ਕਰਕੇ ਸਵਾਸਾਂ ਦੀ ਪੂੰਜੀ ਦੇ ਕਰਕੇ ਸਾਰੇ ਪ੍ਰਬੰਧ ਕਰਕੇ ਤੇ ਇਸ ਸੰਸਾਰ ਤੇ ਭੇਜਿਆ ਤੇ ਮੈਂ ਸਮਝਦਾ ਗੁਰੂ ਪਿਆਰੀ ਸਾਧ ਸੰਗਤ ਜੀ ਜਿੱਥੇ ਇਸ ਨਗਰ ਦੇ ਵੱਡੇ ਭਾਗ ਨੇ ਉੱਥੇ ਸਾਰੇ ਇਲਾਕੇ ਦੀ ਵੀ ਬੜੇ ਵੱਡੇ ਭਾਗ ਨੇ ਵਡੇਰਿਆਂ ਨੇ 12 ਸਾਲ ਸੇਵਾ ਕਰਕੇ ਧੰਨ ਸ੍ਰੀ ਗੁਰਮਰਦਾਸ ਸਾਹਿਬ ਜੀ ਮਹਾਰਾਜ ਦੇ ਘਰ ਦੇ ਵਿੱਚੋਂ ਇਹ ਬਖਸ਼ਾ ਲਈਆਂ ਬਾਬਾ ਜੀ ਨੇ ਆਪ ਗੁਰੂਕੀਆਂ ਸਿੱਖ ਸੰਗਤਾਂ ਉੱਤੇ ਪਰਪਕਾਰ ਕੀਤਾ ਜਿੱਥੇ ਆਪਾਂ ਧੰਨ ਸ੍ਰੀ ਗੁਰਗੰਗ ਸਾਹਿਬ ਜੀ ਮਹਾਰਾਜ ਨੂੰ ਆ ਕੇ ਨੱਕ ਮਕਸਦ ਹੁੰਦੇ ਆ ਉਥੇ ਧੰਨ ਸ੍ਰੀ ਗੁਰਮਰਦਾਸ ਸਾਹਿਬ ਜੀ ਮਹਾਰਾਜ ਦੇ ਜੂੜਾ ਸਾਹਿਬ ਦੇ ਦਰਸ਼ਨਦਾਰੇ ਕਰਕੇ ਆਪਣੇ ਤਨ ਦੇ ਨਾਲ ਸੁਹਾ ਕੇ ਦੁੱਖਾਂ ਤੋਂ ਰਹਿਤ ਹੁੰਦੇ ਆ ਤੇ ਸੁੱਖਾਂ ਦੀ ਪ੍ਰਾਪਤੀ ਕਰਦੇ ਆ ਤੇ ਸਤਗੁਰਾਂ ਦੀ ਬੜੀ ਵੱਡੀ ਰਹਿਮਤ ਹੈ ਇਸ ਇਲਾਕੇ ਉੱਤੇ ਕਿਉਂਕਿ ਹਰ ਪਾਸੇ ਤੋਂ ਸਤਗੁਰਾਂ ਨੇ ਬਹੁਤ ਸਾਰੀਆਂ ਰਹਿਮਤਾਂ ਬੜੀਆਂ ਸਾਰੀਆਂ ਬਖਸ਼ੀਆਂ ਜਿਹੜੀਆਂ ਇਸ ਇਲਾਕੇ ਉੱਤੇ ਵਰਤਾਣਾ ਕੀਤੀਆਂ ਤੇ ਬੜਾ ਖੁਸ਼ਹਾਲ ਇਲਾਕਾ ਹੈ ਤੇ ਗੁਰੂਕਿਆਂ ਸਿੱਖ ਸੰਗਤਾਂ ਆਪਣੇ ਦਸਾਂ ਉਹਦੀ ਕਿਰਤ ਕਮਾਈ ਵਿੱਚੋਂ ਇਸੇ ਵਾਸਤੇ ਦਸਵੰਦ ਜਿਹੜਾ